ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਆਪਣੀਆਂ ਹੱਕੀ ਮੰਗਾਂ ਦੀ ਪ੍ਰਾਪਤੀ ਲਈ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਪ੍ਰੇਰਣਾ ਵਾਲੇ ਕੁਝ ਦਿਲ ਟੁੰਬਵੇਂ ਅਲਫਾਜ਼ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਗੱਲ ਤਾਂ ਹੁਣ ਕੋਈ ਲੁਕੀ ਛਿਪੀ ਨਹੀਂ ਕਿ ਮੌਜੂਦਾ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਕੁਝ ਦੇਣ ਦੀ ਬਜਾਏ ਸਗੋਂ ਇਹੀ ਲੱਭਦੀ ਰਹਿੰਦੀ ਹੈ ਕਿ ਕੀ ਖੋਹਿਆ ਜਾ ਸਕਦਾ ਹੈ। ਭਾਵੇਂ ਕਿ ਪਿਛਲੀ ਕਾਂਗਰਸ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਜੋ ਗ੍ਰੇਡ ਰਿਵੀਜ਼ਨ ਦੇ ਵਜੋਂ ਇੱਕ ਇੱਕ ਸੋਲਾਂ ਤੋਂ ਗ੍ਰੇਡ ਦੁਹਰਾਈ ਕੀਤੀ ਸੀ, ਉਸ ਦੇ ਵਿੱਚ ਪੈਨਸ਼ਨਰਾਂ ਦੇ ਨਾਲ ਤਾਂ ਖਾਸ ਤੌਰ ਦੇ ਉੱਤੇ ਧੱਕਾ ਕੀਤਾ ਗਿਆ ਸੀ ਤੇ ਦੂਸਰੇ ਮੁਲਾਜ਼ਮਾਂ ਦੇ ਨਾਲ ਵੀ ਉਹਨਾਂ ਕੋਲੋਂ ਵੀ ਬਹੁਤ ਕੁਝ ਖੋਹਿਆ ਗਿਆ ਸੀ, ਜਿਵੇਂ ਸੈਂਤੀ ਪ੍ਰਕਾਰ ਦੇ ਭੱਤੇ ਤੇ ਏਸੀਪੀ ਕੇਸ ਔਰ ਇਸ ਤੋਂ ਇਲਾਵਾ ਵੀ ਹੋਰ ਬਹੁਤ ਕੁਝ। ਹੁਣ ਜੇਕਰ ਆਪਣੇ ਹੱਕਾਂ ਦੀ ਪ੍ਰਾਪਤੀ ਕਰਨੀ ਹੈ ਤਾਂ ਉਸ ਦੇ ਵਾਸਤੇ ਸਮੇਂ ਰਹਿੰਦਿਆਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਜਾਗਣਾ ਹੀ ਪਵੇਗਾ। ਇਸ ਦੇ ਵਾਸਤੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਦਿਲਕਸ਼, ਦਿਲ ਟੁੰਬਵੇਂ ਅਲਫਾਜ਼ ਜੋ ਹਨ ਉਹ ਪੋਸਟ ਦੇ ਰੂਪ ਦੇ ਵਿੱਚ ਘੁੰਮ ਰਹੇ ਹਨ, ਜਿਨ੍ਹਾਂ ਦੇ ਨਾਲ ਤੁਹਾਡੀ ਵੀ ਸਾਂਝ ਪਾਉਂਦੇ ਹਾਂ ਤੇ ਇਹ ਬਹੁਤ ਹੀ ਪ੍ਰੇਰਨਾਦਾਇਕ ਸ਼ਬਦ ਹਨ, ਜਿਹੜੇ ਕਿ ਕਿਸੇ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਦੂਜਿਆਂ ਦੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਕੀ ਹਨ ਇਹ ਸ਼ਬਦ? ਲਿਖਿਆ ਹੈ, ਰੋਜ਼-ਰੋਜ਼ ਮੁਲਾਜ਼ਮਾਂ ਲਈ ਅੱਗੇ ਲੱਗ ਕਿਸੇ ਨੇ ਸਿਰ ਨਹੀਂ ਖਪਾਉਣਾ, ਰੋਜ਼-ਰੋਜ਼ ਕਿਸੇ ਨੇ ਤੁਹਾਡੇ ਹੱਕ ਬਚਾਉਣ ਲਈ ਅੱਗੇ ਨਹੀਂ ਆਉਣਾ, ਰੋਜ਼-ਰੋਜ਼ ਮੁਲਾਜ਼ਮਾਂ ਦੇ ਚੰਗੇ ਭਵਿੱਖ ਲਈ ਸੰਘਰਸ਼ ਨਹੀਂ ਵਿੱਢਿਆ ਜਾਣਾ। ਪਿਛਲੇ ਕਾਫੀ ਸਮੇਂ ਤੋਂ ਮੁਰਦਿਆਂ ਦੇ ਸ਼ਹਿਰ ਦੇ ਵਿੱਚ ਹੋਕੇ ਦਿੰਦੇ ਫਿਰਨ ਤੋਂ ਬਾਅਦ ਵੀ ਜੇ ਕੋਈ ਨਿੱਤਰਦਾ ਹੈ ਤਾਂ ਸਮਝ ਲਓ ਉਹ ਆਪਣੀ ਨਹੀਂ, ਤੁਹਾਡੀ ਲੜਾਈ ਲੜ ਰਿਹਾ ਹੈ। ਤਾਂ ਜਰਾ ਸੋਚਣ ਵਾਸਤੇ ਕਿਹਾ ਹੈ, ਜਰਾ ਸੋਚੋ, ਯਾਨੀ ਕਿ ਕਿਹੜੀ ਗੱਲ ਸੋਚਣ ਦੇ ਵਾਸਤੇ ਕਿਹਾ ਗਿਆ ਹੈ? ਤੁਹਾਡੀ ਪੈਨਸ਼ਨ ਗਈ, ਤੁਹਾਡੇ ਪੰਜਾਬ ਦੇ ਤਨਖਾਹ ਸਕੇਲਾਂ ਤੇ ਵੱਡਾ ਕੱਟ ਲੱਗ ਗਿਆ, ਤੁਹਾਡਾ ਪ੍ਰੋਬੇਸ਼ਨ ਪੀਰੀਅਡ ਵਧਾਤਾ, ਪ੍ਰੋਬੇਸ਼ਨ 'ਚ ਤਨਖਾਹ ਨਾ ਮਾਤਰ ਹੈ, ਡੀਏ ਦੇਣਾ ਬੰਦ ਕਰਤਾ, ਇੱਕ ਤਰ੍ਹਾਂ ਦੇ ਨਾਲ ਫਰੀਜ਼ ਹੀ ਕੀਤਾ ਪਿਆ ਹੈ। ਏਸੀਪੀ ਤੇ ਕੋਈ ਫੈਸਲਾ ਨਹੀਂ ਕੀਤਾ ਟਿਲ ਡੇਟ, ਭਾਵੇਂ ਕਿ ਕਿੰਨਾ ਸਮਾਂ ਲੰਘ ਗਿਆ ਹੈ। ਪੇ ਕਮਿਸ਼ਨ ਰੋਲ ਦਿੱਤਾ ਗਿਆ, ਭੱਤੇ ਬੰਦ ਕਰ ਦਿੱਤੇ ਗਏ, ਪੇ ਕਮਿਸ਼ਨ ਤੇ ਡੀਏ ਦਾ ਬਕਾਇਆ ਖੂਹ ਖਾਤੇ ਪਾਤਾ, ਪੱਕੀ ਭਰਤੀ ਕਰਨ ਦੀ ਬਜਾਏ ਕੱਚੀ ਭਰਤੀ ਕਰ ਲਈ।
ਸਰਕਾਰੀ ਦਫ਼ਤਰ ਖੋਲ੍ਹਣ ਤੇ ਸਟਾਫ ਦੀ ਭਰਤੀ ਕਰਨ ਦੀ ਜਗ੍ਹਾ ਦਫ਼ਤਰਾਂ ਨੂੰ ਤਾਲੇ ਲੱਗਣੇ ਸ਼ੁਰੂ ਹੋ ਗਏ। ਉਲਟਾ ਵਿਕਾਸ ਟੈਕਸ ਤੁਹਾਡੇ ਕੋਲੋਂ ਲੈ ਲਿਆ, ਯਾਨੀ ਕਿ ਜੋ ਦੋ ਸੌ ਰੁਪਏ ਜਜ਼ੀਆ ਟੈਕਸ ਦੇ ਰੂਪ ਦੇ ਵਿੱਚ ਉਗਰਾਇਆ ਜਾ ਰਿਹਾ ਹੈ। ਹੁਣ ਜੇ ਮੁਲਾਜ਼ਮ ਤੇ ਪੈਨਸ਼ਨਰ ਅਜੇ ਵੀ ਨਾ ਲੜ ਸਕੇ ਤਾਂ ਇਹ ਕਹਿ ਸਕਦੇ ਹਾਂ ਕਿ ਤੁਸੀਂ ਬਸ ਮੇਲਿਆਂ ਵਿੱਚ ਭੀੜਾਂ ਬਣ ਕੇ ਜਾਣ ਵਾਲੇ ਹੀ ਹੋ। ਯਾਨੀ ਕਿ ਇਹ ਜਿਸ ਵੀ ਸ਼ਖਸ ਨੇ ਇਹ ਅਲਫਾਜ਼ ਲਿਖੇ ਹਨ, ਉਹ ਉਹਨਾਂ ਦੇ ਵਿਚਾਰ ਹਨ ਕਿ ਜੇਕਰ ਹੁਣ ਸਮਾਂ ਰਹਿੰਦਿਆਂ ਨਾ ਜਾਗੇ ਤਾਂ ਫਿਰ ਬਸ ਮੇਲਿਆਂ ਦੇ ਵਿੱਚ ਭੀੜ ਬਣ ਕੇ ਹੀ ਰਹਿ ਜਾਣ ਦੇ ਬਰਾਬਰ ਹੈ। ਇਸ ਲਈ ਆਪਣੀ ਹੋਂਦ ਬਚਾਉਣ ਤੇ ਮੁਲਾਜ਼ਮ ਮੰਗਾਂ ਦੀ ਪੂਰਤੀ ਕਰਾਉਣ ਲਈ ਆਪਣਾ ਫਰਜ਼ ਸਮਝ ਕੇ ਸੰਘਰਸ਼ਾਂ ਦੇ ਵਿੱਚ ਆਇਆ ਕਰੋ। ਕਹਿਣ ਦਾ ਭਾਵ ਇਹ ਹੈ ਕਿ ਹੁਣ ਜੋ ਕਿ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਵਿੱਢੇ ਜਾਣਗੇ, ਜਿਵੇਂ ਕਿ ਸੋਲਾਂ ਨਵੰਬਰ ਨੂੰ ਧੂਰੀ ਵਿਖੇ ਇੱਕ ਬਹੁਤ ਹੀ ਤਿੱਖਾ ਐਕਸ਼ਨ ਮੁਲਾਜ਼ਮਾਂ ਪੈਨਸ਼ਨਰਾਂ ਵੱਲੋਂ ਵਿੱਢਿਆ ਜਾ ਰਿਹਾ ਹੈ, ਉਸ ਦੇ ਵਿੱਚ ਤੇ ਇਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸੰਘਰਸ਼ ਵੀ ਉਲੀਕੇ ਜਾਣਗੇ ਲੀਡਰਾਂ ਵੱਲੋਂ, ਤਾਂ ਉਹਨਾਂ ਦੇ ਵਿੱਚ ਸ਼ਿਰਕਤ ਕਰਨੀ ਜੋ ਹੈ ਉਹ ਮੁਲਾਜ਼ਮਾਂ ਪੈਨਸ਼ਨਰਾਂ ਦਾ ਆਪਣਾ ਫਰਜ਼ ਹੈ। ਇਸ ਕਰਕੇ ਸਮੇਂ ਰਹਿੰਦਿਆਂ ਜਾਗ ਕੇ ਤੇ ਆਪਣੇ ਹੱਕਾਂ ਦੀ ਪ੍ਰਾਪਤੀ ਦੇ ਵਾਸਤੇ ਦੂਜਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਇਸ ਲੜਾਈ ਨੂੰ ਲੜਨਾ ਚਾਹੀਦਾ ਹੈ, ਤਾਂ ਹੀ ਕੁਝ ਪ੍ਰਾਪਤੀ ਹੋ ਪਾਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰ ਦਿਓ, ਹਾਈ ਹਾਈਪ ਕਰ ਦਿਓ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।